ਗੁਰੂ ਰਾਮਦਾਸ ਪਿਤਾ ਜੀ ਅੱਜ ਗੁਰੂ ਨਾਨਕ ਜੀ ਦੇ ਘਰ ਦੇ ਮਾਲਕ ਬਣੇ ਨੇ। ਸਾਰਾ ਸੰਸਾਰ ਆ ਕੇ ਸਤਿਗੁਰ ਦੇ ਚਰਨਾਂ ਤੇ ਨਮਸਕਾਰ ਪਿਆ ਕਰਦਾ ਹੈ। ਬਾਬਾ ਸੁੰਦਰ ਜੀ ਨੇ ਉਹ ਸਮਾਂ ਗੁਰਮੁਖੋ ਲਿਖਿਆ, ਕਹਿੰਦੇ ਕਹੇ ਸੁੰਦਰ ਸੁਣੋ ਸੰਤੋ, ਸਭ ਜਗਤ ਪੈਰੀ ਪਾਏ ਜੀਓ। ਸਾਰਾ ਜਗਤ ਹੀ ਗੁਰੂ ਰਾਮਦਾਸ ਦੇ ਚਰਨਾਂ 'ਚ ਨਮਸਕਾਰ ਪਿਆ ਕਰਦਾ ਹੈ। ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ, ਸੱਭਰਵਾਲ ਇਲਾਕੇ ਤੋਂ ਵੀ ਸੰਗਤਾਂ ਆਈਆਂ ਨੇ। ਇਹ ਸੰਗਤਾਂ ਦੇ ਨਾਲ ਹੈ ਭਾਈ ਤੀਰਥਾ ਜੀ। ਇਹ ਭਾਈ ਤੀਰਥਾ ਵੀ ਸਤਿਗੁਰ ਦੀ ਸ਼ਰਨ ਵਿੱਚ ਆਉਂਦਾ, ਨਾਲ ਹੋਰ ਸੰਗਤਾਂ ਨੇ ਉਸ ਇਲਾਕੇ ਦੀਆਂ। ਭਾਈ ਤੀਰਥਾ ਆ ਕੇ ਸਤਿਗੁਰ ਦੇ ਚਰਨਾਂ ਤੇ ਨਮਸਕਾਰ ਕਰਦਾ ਹੈ ਗੁਰੂ ਰਾਮਦਾਸ ਪਿਤਾ ਜੀ ਦੇ। ਸੁਰਤੀ ਦਾ ਦਿਦਾਰੇ ਕਰਿਓ। ਤੇ ਖਲੋ ਕੇ ਨਾ ਦੋਵੇਂ ਹੱਥ ਜੋੜ ਲਏ, ਸਾਈਡ ਤੇ ਖਲੋ ਗਿਆ ਭਾਈ ਤੀਰਥਾ। ਆ ਕੇ ਨਮਸਕਾਰ ਕੀਤੀ, ਦੋਵੇਂ ਹੱਥ ਜੋੜ ਕੇ ਸਾਈਡ ਤੇ ਖਲੋ ਗਿਆ ਭਾਈ ਤੀਰਥਾ। ਤੇ ਗੁਰੂ ਰਾਮਦਾਸ ਦੇ ਚਰਨਾਂ 'ਚ ਦੋਵੇਂ ਹੱਥ ਜੋੜ ਕੇ ਬੇਨਤੀ ਕਰਨ ਲੱਗਾ ਭਾਈ ਤੀਰਥਾ, ਕਹਿੰਦਾ ਧੰਨ ਗੁਰੂ ਰਾਮਦਾਸ ਪਿਤਾ ਜੀ, ਮੈਂ ਤੁਹਾਡੇ ਚਰਨਾਂ 'ਚ ਅੱਜ ਇੱਕ ਬੇਨਤੀ ਕਰਨੀ ਹੈ। ਗੁਰੂ ਰਾਮਦਾਸ ਜੀ ਆਖਣ ਲੱਗੇ, ਦੱਸ ਭਲਿਆ ਕੀ ਕਹਿਣਾ ਚਾਹੁੰਦਾ? ਬੇਅੰਤ ਸੰਗਤਾਂ ਬੈਠੀਆਂ ਨੇ, ਦੂਰੋਂ ਦੂਰੋਂ ਸੰਗਤਾਂ ਆ ਰਹੀਆਂ ਨੇ ਸਤਿਗੁਰੂ ਦੇ ਦੀਦਾਰਿਆਂ ਵਾਸਤੇ। ਭਾਈ ਤੀਰਥੇ ਨੇ ਦੋਵੇਂ ਹੱਥ ਜੋੜ ਲਏ, ਸਤਿਗੁਰੂ ਜੀ ਕਿਰਪਾ ਕਰੋ, ਮੇਰੀ ਬੇਨਤੀ ਹੈ, ਮੈਨੂੰ ਇਹ ਦੱਸਣਾ ਕਰੋ ਕਿ ਮਨ ਚੈਨ ਵਿੱਚ ਕਿਵੇਂ ਹੋਏ। ਇਹ ਮਨ ਚੈਨ ਵਿੱਚ ਕਿਵੇਂ ਹੋਏ, ਭਾਵ ਅੰਦਰ ਚੈਨ ਕਿਵੇਂ ਆਵੇ, ਅੰਦਰ ਰਸ ਕਿਵੇਂ ਆਵੇ, ਆਨੰਦ ਕਿਵੇਂ ਆਵੇ, ਮਨ ਟਿਕੇ ਕਿਵੇਂ, ਕਹਿੰਦਾ ਉਹਦਾ ਇਹ ਮਤਲਬ ਸੀ। ਸਤਿਗੁਰੂ ਇਹ ਮਨ ਚੈਨ ਵਿੱਚ ਕਿਵੇਂ ਹੋਏ? ਤੇ ਗੁਰੂ ਰਾਮਦਾਸ ਪਿਤਾ ਜੀ ਆਖਣ ਲੱਗੇ, ਉਹ ਭਲਿਆ ਜੇ ਚਾਹੁੰਨਾ ਵਾ ਇਹ ਮਨ ਚੈਨ ਵਿੱਚ ਆ ਜਾਵੇ, ਇਹ ਮਨ ਚੈਨ ਵਿੱਚ ਹੋ ਜਾਵੇ, ਤੇ ਸਭ ਤੋਂ ਪਹਿਲਾਂ ਇੱਕ ਦੀ ਉਪਾਸਨਾ ਕਰਨੀ ਪਵੇਗੀ, ਇੱਕ ਦੀ। ਕੋਈ ਸੁੱਖ ਹੋਵੇ, ਕੋਈ ਦੁੱਖ ਹੋਵੇ, ਇੱਕ ਦੇ ਅੱਗੇ ਫਰਿਆਦ ਕਰਨੀ ਪਵੇਗੀ। ਜੇ ਸੁੱਖ ਦੇ ਤਾਂ ਤੁਝੇ ਅਰਾਧੀ, ਦੁੱਖ ਵੀ ਤੁਝੇ ਧਿਆਈ। ਇੱਕ ਦੇ ਅੱਗੇ ਫਰਿਆਦ ਕਰਨੀ ਪਵੇਗੀ, ਇੱਕ ਦੇ ਅੱਗੇ। ਸਤਿਗੁਰੂ ਇੱਕ ਦੇ ਅੱਗੇ ਕਹਿੰਦੇ ਹਾਂ, ਕੋਈ ਸੁੱਖ ਹੋਵੇ ਦੁੱਖ ਹੋਵੇ, ਇੱਕ ਦੇ ਅੱਗੇ ਫਰਿਆਦ ਕਰਨੀ ਹੈ। ਸਤਿਗੁਰੂ ਬਾਣੀ 'ਚ ਕਹਿੰਦੇ ਨੇ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨ ਜਾਈ। ਇੱਕ ਦੀ ਗੱਲ ਕੀਤੀ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਬਾਣੀ ਸ਼ੁਰੂ ਕਿੱਥੋਂ ਹੁੰਦੀ ਹੈ? ਇੱਕ ਓੰਕਾਰ, ਇੱਕ ਤੋਂ ਬਾਣੀ ਸ਼ੁਰੂ ਹੁੰਦੀ ਹੈ। ਅਕਾਲ ਪੁਰਖ ਇੱਕ ਹੈ। ਏਕ ਪਿਤਾ ਏਕਸ ਕੇ ਹਮ ਬਾਰਿਕ, ਕਰਨ ਕਾਰਨ ਪ੍ਰਭ ਏਕ ਹੈ, ਬੋਲੋ ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਨਾਨਕ ਤਿਸ ਬਲਿਹਾਰਨੇ ਜਲ ਤਲ ਮਈਅਲ
ਕੋਏ। ਸੋਏ।
ਇੱਕ ਦੀ ਗੱਲ ਕੀਤੀ, ਪੜੋਗੇ ਪਿਆਰ ਦੇ ਵਿੱਚ, ਜਿਹਨੇ ਇੱਥੇ ਬੈਠੇ ਹੋ, ਜਿਹਨੇ ਸਟੇਜ ਤੇ ਬੈਠੇ ਨੇ, ਜਿਹਨੇ ਘਰਾਂ 'ਚ ਬੈਠ ਕੇ ਵੇਖ ਰਹੇ, ਇਹ ਪੰਕਤੀ ਪੜ੍ਹ ਲਓ, ਫਿਰ ਸਮਾਪਤੀ ਕਰਦੇ ਹਾਂ ਜੀ। ਇੱਕੋ ਹੈ ਭਾਈ ਏਕੋ ਹੈ, ਏਕੋ ਹੈ ਭਾਈ ਏਕੋ ਹੈ,
ਏਕੋ ਹੈ ਭਾਈ ਏਕੋ ਹੈ, ਏਕੋ ਹੈ ਭਾਈ ਏਕੋ ਹੈ,
ਏਕੋ ਹੈ ਭਾਈ ਏਕੋ ਹੈ, ਏਕੋ ਹੈ ਭਾਈ ਏਕੋ ਹੈ,
ਏਕੋ ਹੈ ਭਾਈ ਏਕੋ ਹੈ, ਏਕੋ ਹੈ ਭਾਈ ਏਕੋ ਹੈ।
ਸਾਹਿਬ ਮੇਰਾ ਏਕੋ ਹੈ, ਸਾਹਿਬ ਮੇਰਾ ਏਕੋ ਹੈ,
ਸਾਹਿਬ ਮੇਰਾ ਏਕੋ ਹੈ, ਸਾਹਿਬ ਮੇਰਾ ਏਕੋ ਹੈ,
ਏਕੋ ਹੈ ਭਾਈ ਏਕੋ ਹੈ, ਏਕੋ ਹੈ ਭਾਈ ਏਕੋ ਹੈ,
ਏਕੋ ਹੈ ਭਾਈ ਏਕੋ ਹੈ, ਏਕੋ ਹੈ ਭਾਈ ਏਕੋ ਹੈ,
ਏਕੋ ਹੈ ਭਾਈ ਏਕੋ ਹੈ, ਏਕੋ ਹੈ ਭਾਈ ਏਕੋ ਹੈ,
ਏਕੋ ਹੈ ਭਾਈ ਏਕੋ ਹੈ, ਏਕੋ ਹੈ ਭਾਈ ਏਕੋ ਹੈ।
ਸਾਹਿਬ ਮੇਰਾ ਏਕੋ ਹੈ, ਸਾਹਿਬ ਮੇਰਾ ਏਕੋ ਹੈ,
ਸਾਹਿਬ ਮੇਰਾ ਏਕੋ ਹੈ, ਸਾਹਿਬ ਮੇਰਾ ਏਕੋ ਹੈ।
ਧੰਨ ਗੁਰੂ ਰਾਮਦਾਸ ਜੀ ਮੇਰੇ ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ ਮੇਰੇ ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ ਮੇਰੇ ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ ਮੇਰੇ ਧੰਨ ਗੁਰੂ ਰਾਮਦਾਸ ਜੀ।
ਸਾਹਿਬ ਮੇਰਾ ਏਕੋ ਹੈ, ਸਾਹਿਬ ਮੇਰਾ ਏਕੋ ਹੈ,
ਸਾਹਿਬ ਮੇਰਾ ਏਕੋ ਹੈ, ਸਾਹਿਬ ਮੇਰਾ ਏਕੋ ਹੈ,
ਏਕੋ ਹੈ ਭਾਈ ਏਕੋ ਹੈ, ਸਾਹਿਬ ਮੇਰਾ ਏਕੋ ਹੈ। ਸਤਿਗੁਰੂ ਜੀ ਕਹਿੰਦੇ ਇੱਕ ਦੀ ਉਪਾਸਨਾ ਕਰਨੀ ਪਵੇਗੀ। ਸੁੱਖ ਹੋਵੇ ਦੁੱਖ ਹੋਵੇ ਇੱਕ ਦੇ ਅੱਗੇ ਝੋਲੀ ਅੱਡਣੀ ਪਵੇਗੀ। ਟੇਕ ਕੇਵਲ ਤੇ ਕੇਵਲ ਇੱਕ ਦੀ ਰੱਖਣੀ ਹੈ। ਇਹ ਨਾ ਹੋਵੇ ਸੋਮਵਾਰ ਦੀ ਟੇਕ ਕਿਤੇ ਹੋਰ ਹੋਵੇ, ਮੰਗਲਵਾਰ ਦੀ ਕਿਤੇ ਹੋਰ ਹੋਵੇ, ਬੁੱਧਵਾਰ ਦੀ ਹੋਰ ਹੋਵੇ, ਵੀਰਵਾਰ ਨੂੰ ਫਿਰ ਸ਼ੀਸ਼ੀ ਤੇਲ ਦੀ ਫੜੀ ਹੋਵੇ, ਹੋਰ ਕਿਤੇ ਟੇਕ ਹੋਵੇ, ਸ਼ੁੱਕਰਵਾਰ ਦੀ ਹੋਰ ਹੋਵੇ, ਸ਼ਨੀਵਾਰ ਆਵੇ ਫਿਰ ਤੇਲ ਦੀ ਸ਼ੀਸ਼ੀ ਫੜ ਲਈਏ, ਐਤਵਾਰ ਟੇਕ ਕਿਤੇ ਹੋਰ ਹੋਵੇ। ਨਹੀਂ ਭਾਈ, ਸਾਡਾ ਗੁਰੂ ਸਮਰੱਥ ਹੈ, ਸਾਡਾ ਮਾਲਕ ਵੱਡਾ ਹੈ।
ਫਿਰ ਦੂਸਰਾ ਬਚਨ ਸਤਿਗੁਰੂ ਨੇ ਕੀਤਾ, ਆਖਿਆ ਭਾਈ ਤੀਰਥਿਆ, ਤੂੰ ਸਵਾਲ ਇਹੋ ਜਿਹਾ ਕੀਤਾ ਹੈ ਜਿਹੜਾ ਅਸੀਂ ਜਵਾਬ ਦੇਣ ਲੱਗੇ ਇਹਦੇ ਨਾਲ ਸਮੁੱਚੇ ਸੰਸਾਰ ਦਾ ਭਲਾ ਹੋਣਾ ਹੈ। ਮੁਖੋਂ ਵੀ ਸੱਚ ਬੋਲਣਾ ਹੈ, ਵਿਹਾਰ ਵੀ ਸੱਚ ਦਾ ਕਰਨਾ ਹੈ। ਗੱਲ ਸੁਣਿਓ, ਮੁਖੋਂ ਵੀ ਸੱਚ ਬੋਲਣਾ ਹੈ, ਵਿਹਾਰ ਵੀ ਸੱਚ ਦਾ ਕਰਨਾ ਹੈ, ਹਿਰਦਿਓਂ ਵੀ ਸਚਿਆਰ ਰਹਿਣਾ ਹੈ, ਹਿਰਦਿਓਂ ਵੀ ਸਚਿਆਰ। ਇਹ ਨਾ ਹੋਵੇ ਅੰਦਰ ਹੋਰ ਹੋਵੇ ਤੇ ਬਾਹਰੋਂ ਕੁਝ ਹੋਰ ਹੋਵੇ। ਗੱਲੀ ਅਸੀਂ ਚੰਗੀਆਂ, ਆਚਾਰੀ ਬੁਰੀਆਂ, ਇਹ ਨਾ ਹੋਵੇ। ਪਰਮਾਤਮਾ ਉਹਦੇ ਉੱਪਰ ਰੀਝਦਾ ਹੈ ਜਿਹੜਾ ਅੰਦਰੋਂ ਬਾਹਰੋਂ ਇੱਕ ਹੋਵੇ। ਗੁਰੂ ਨਾਨਕ ਪਾਤਸ਼ਾਹ ਨੇ ਆਖਿਆ ਸੀ, ਉਹ ਭੂਮੀਆਂ ਅੱਜ ਤੋਂ ਬਾਅਦ ਚੋਰੀ ਨਾ ਕਰਿਆ ਕਰ। ਸਿੱਧਾ ਹੀ ਸੱਚ ਬੋਲਿਆ, ਸਤਿਗੁਰੂ ਮੈਂ ਚੋਰੀ ਛੱਡ ਨਹੀਂ ਸਕਦਾ। ਗੁਰੂ ਨਾਨਕ ਪਾਤਸ਼ਾਹ ਬੜੇ ਪ੍ਰਸੰਨ ਹੋਏ, ਕਹਿੰਦੇ ਕਈ ਆਉਂਦੇ ਨੇ, ਬਾਬਾ ਅੱਜ ਤੋਂ ਬਾਅਦ ਇਹ ਮੈਂ ਕੰਮ ਨਹੀਂ ਕਰਾਂਗਾ, ਅੱਜ ਤੋਂ ਮੈਂ ਝੂਠ ਨਹੀਂ ਬੋਲਣਾ, ਤੂੰ ਸੱਚ ਬੋਲਿਆ, ਮਰਦ ਨਿਕਲਿਆ। ਫਿਰ ਤਿੰਨ ਵਚਨ ਦਿੱਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ। ਸੱਚ ਬੋਲਤਾ ਨਾ, ਕਹਿੰਦਾ ਬਾਬਾ ਚੋਰੀ ਮੈਂ ਛੱਡ ਨਹੀਂ ਸਕਦਾ। ਜ਼ਿੰਦਗੀ 'ਚ ਝੂਠ ਨਾ ਬੋਲੀ, ਲੂਣ ਖਾ ਕੇ ਹਰਾਮ ਨਾ ਕਰੀ ਤੇ ਤੇਰੇ ਕਰਕੇ ਕਿਤੇ ਅਸੀਂ ਗਰੀਬ ਮਾਰਨਾ ਹੋਵੇ। ਫਿਰ ਭੂਮੀਏ ਨੇ ਜਦੋਂ ਗੁਰੂ ਨਾਨਕ ਪਾਤਸ਼ਾਹ ਦੇ ਤਿੰਨ ਬਚਨ ਕਮਾਏ, ਗੁਰਮੁਖੋ ਭੂਮੀਏ ਚੋਰ ਤੋਂ ਭੂਮੀਆ ਗੁਰਸਿੱਖ ਬਣ ਗਿਆ। ਗੁਰਸਿੱਖ ਕਿਉਂ? ਇੱਕ ਸੱਚ ਬੋਲਿਆ ਸੀ ਬਾਬੇ ਨੂੰ, ਬਾਬਾ ਮੈਂ ਚੋਰੀ ਛੱਡ ਨਹੀਂ ਸਕਦਾ। ਬਾਬੇ ਆਖਿਆ ਚੋਰੀ ਛੱਡ ਦੇ, ਕਹਿੰਦਾ ਨਹੀਂ ਛੱਡ ਸਕਦਾ, ਮੇਰਾ ਧੰਦਾ ਏ। ਅੱਜ ਗੁਰੂ ਰਾਮਦਾਸ ਜੀ ਕਹਿੰਦੇ ਮੁਖ ਤੋਂ ਸੱਚ ਬੋਲਣਾ ਹੈ, ਹਿਰਦਿਓਂ ਸਚਿਆਰ ਰਹਿਣਾ ਹੈ, ਵਿਹਾਰ ਵੀ ਸ਼ੁੱਧ ਕਰਨਾ ਹੈ, ਸੱਚਾ ਕਰਨਾ ਹੈ। ਤਾਂ ਅੱਗੋਂ ਗੁਰੂ ਰਾਮਦਾਸ ਜੀ ਕਹਿੰਦੇ ਫਿਰ, ਕਹਿੰਦੇ ਸੱਚ ਬੋਲੋਗੇ ਨਾ ਫਿਰ ਤੇ ਉਹ ਸੱਚੇ 'ਚ ਫਿਰ ਵਾਸਾ ਹੋ ਜਾਵੇਗਾ, ਸੱਚੇ ਨਾਲ ਅਭੇਦ ਹੋ ਜਾਓਗੇ, ਸੱਚੇ ਤੇ ਬਸੇਰਾ ਹੋ ਜਾਏਗਾ, ਉਹਦੇ ਤੇ ਅਭੇਦ ਹੋ ਜਾਓਗੇ। ਸੱਚਾ ਕੌਣ ਆ? ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਗੁਰੂ ਰਾਮਦਾਸ ਜੀ ਕਹਿੰਦੇ ਸੱਚ ਤੇ ਪਾਈਏ ਸਾਚ ਬਸੇਰਾ, ਸੱਚੇ ਤੇ ਅਭੇਦ ਹੋ ਜਾਓਗੇ, ਸੱਚੇ 'ਚ ਵਾਸਾ ਹੋ ਜਾਏਗਾ, ਅੰਦਰ ਰਸ ਆ ਜਾਏਗਾ। ਤਾਂ ਅਖੀਰਲਾ ਬਚਨ ਇਹਨੂੰ ਕੀਤਾ, ਕਹਿੰਦੇ ਭਾਈ ਤੀਰਥਿਆ, ਅਖੀਰਲਾ ਬਚਨ ਤੇਰੇ ਵਾਸਤੇ ਇਹ ਹੀ, ਇੱਕ ਬੋਲ ਤੇ ਇੱਕ ਤੋਲ ਰੱਖਣਾ ਹੈ, ਇੱਕ ਬੋਲ ਤੇ ਇੱਕ ਤੋਲ ਰੱਖਣਾ ਹੈ। ਜੋ ਮੁਖ ਤੋਂ ਕਹਿਣਾ ਉਹ ਹੀ ਦੇਣਾ ਹੈ।
ਜਿਹੜੀ ਚੀਜ਼ ਕਹਿਣੀ ਨਾ ਉਹੀ ਕਹਿਣੀ ਹੈ। ਕਿਰਤ ਸੱਚੀ ਸੁੱਚੀ ਕਰਨੀ ਹੈ, ਵਿਹਾਰ ਸ਼ੁੱਧ ਰੱਖਣਾ ਹੈ, ਮੁਖ ਤੋਂ ਸੱਚ ਬੋਲਣਾ ਹੈ, ਹਿਰਦਿਓਂ ਸੱਚਿਆਰ ਰਹਿਣਾ ਹੈ, ਤੇ ਇੱਕ ਬੋਲ ਇੱਕ ਤੋਲ ਰੱਖਣਾ ਹੈ, ਤਾਂ ਤੁਸੀਂ ਪਰਮੇਸ਼ਰ 'ਚ ਅਭੇਦ ਹੋ ਜਾਓਗੇ। ਗੁਰਮੁਖ ਗੁਰੂ ਰਾਮਦਾਸ ਜੀ ਦੇ ਫਿਰ ਇਹ ਬਚਨ ਭਾਈ ਤੀਰਥ ਨੇ ਕਮਾਏ। ਲੋਕ ਆਪਣੇ ਬੱਚਿਆਂ ਨੂੰ ਕਹਿੰਦੇ ਨੇ, ਉਹ ਬੱਚਿਓ ਤੁਹਾਡਾ ਜੀਵਨ ਹੋਵੇ ਤਾਂ ਭਾਈ ਤੀਰਥੇ ਵਰਗਾ ਹੋਵੇ। ਕਿੱਡਾ ਪਿਆਰਾ ਸਿੱਖ ਹੈ ਗੁਰੂ ਰਾਮਦਾਸ ਜੀ ਦਾ, ਹਮੇਸ਼ਾ ਸੱਚ ਬੋਲਦਾ ਹੈ, ਕਿਸੇ ਦਾ ਕੋਈ ਨੁਕਸਾਨ ਨਹੀਂ ਕਰਦਾ, ਜੋ ਅੰਦਰ ਹੈ ਉਹ ਬਾਹਰ ਇਹਦੇ। ਲੋਕ ਭਾਈ ਤੀਰਥੇ ਦੀਆਂ ਆਪਣੇ ਬੱਚਿਆਂ ਨੂੰ ਮਿਸਾਲਾਂ ਦਿੰਦੇ ਨੇ, ਤਾਂ ਸਿੱਖ ਦਾ ਜੀਵਨ ਚਾਹੀਦਾ ਵੀ ਇਦਾਂ ਦਾ ਭਾਗਾਂ ਵਾਲਿਓ। ਲੋਕ ਆਪਣੇ ਬੱਚਿਆਂ ਨੂੰ ਕਹਿਣ, ਉਹ ਬੇਟਾ ਤੇਰਾ ਜੀਵਨ ਹੋਵੇ ਤਾਂ ਫਲਾਣੇ ਗੁਰਸਿੱਖ ਵਰਗਾ ਜੀਵਨ ਹੋਵੇ, ਧੀਏ ਤੇਰਾ ਜੀਵਨ ਹੋਵੇ ਨਾ ਫਲਾਣੀ ਬੀਬੀ ਵਰਗਾ ਜੀਵਨ ਤੇਰਾ ਹੋਵੇ। ਗੁਰੂ ਰਾਮਦਾਸ ਦੇ ਚਰਨਾਂ ਨਾਲ ਬੜਾ ਪਿਆਰ ਕਰਦੀ ਹੈ, ਅੰਦਰੋਂ ਬਾਹਰੋਂ ਇੱਕੋ ਹੀ ਆ ਉਹ। ਜੀਵਨ ਤੇ ਇਹੋ ਜਿਹਾ ਚਾਹੀਦਾ ਗੁਰਮੁਖੋ। ਫਿਰ ਇਹ ਪਿਆਰਾ ਜੀਵਨ ਵੇਖ ਕੇ ਭਾਈ ਤੀਰਥੇ ਦਾ ਭਾਈ ਗੁਰਦਾਸ ਜੀ ਨੇ ਆਪਣੀ ਗਿਆਰ੍ਹਵੀਂ ਵਾਰ ਤੇ ਸਤਾਰ੍ਹਵੀਂ ਪੌੜੀ 'ਚ ਇਹ ਭਾਈ ਤੀਰਥੇ ਦਾ ਜ਼ਿਕਰ ਕੀਤਾ ਜੇ। ਇਹਨਾਂ ਆਖਿਆ ਭਾਈ ਗੁਰਚਰਨ ਸਿੰਘ ਜੀ ਬੈਠੇ ਤੇ ਉਹਨਾਂ ਨੇ ਇਹ ਬਚਨ ਸੁਣਾਤਾ, ਕਿੱਥੇ ਲਿਖਿਆ ਭਾਈ ਤੀਰਥੇ ਦਾ ਨਾਮ, ਕਿੱਥੇ ਲਿਖਿਆ? ਇਹ ਸੱਭਰਵਾਲ ਪਿੰਡ ਤੋਂ ਆਇਆ ਸੀ, ਉਸ ਇਲਾਕੇ ਤੋਂ ਆਇਆ ਸੀ। ਭਾਈ ਗੁਰਦਾਸ ਜੀ ਕਹਿੰਦੇ, ਸਨਮੁਖ ਭਾਈ ਤੀਰਥਾ ਸੱਭਰਵਾਲ ਸਭੇ ਸਿਰਦਾਰਾ। ਵੇਖ ਲਓ ਗੁਰਮੁਖ ਗੁਰੂ ਰਾਮਦਾਸ ਜੀ ਦਾ ਬਚਨ ਕਮਾਇਆ ਤਾਂ ਭਾਈ ਤੀਰਥੇ ਦੀ ਗਿਣਤੀ ਸਨਮੁਖਾਂ ਦੇ ਵਿੱਚ ਆ ਗਈ, ਸਨਮੁਖਾਂ ਦੇ ਵਿੱਚ। ਜਦੋਂ ਭਾਈ ਗੁਰਦਾਸ ਜੀ ਨੇ ਫਿਰ ਗੁਰੂ ਰਾਮਦਾਸ ਦੇ ਵੇਲੇ ਗੁਰਸਿੱਖਾਂ ਦਾ ਜ਼ਿਕਰ ਕੀਤਾ ਨਾ, ਸਭ ਤੋਂ ਪਹਿਲਾਂ ਨਾਮ ਲਿਖਿਆ ਭਾਈ ਤੀਰਥੇ ਦਾ। ਇਹ ਪਹਿਲੀ ਪੰਕਤੀ ਹੈ। ਫਿਰ ਗੁਰੂ ਰਾਮਦਾਸ ਦੇ ਸਿੱਖਾਂ ਦੇ ਵੇਲੇ ਜਿਹਦੀ ਵਡਿਆਈ ਕੀਤੀ ਨਾ ਭਾਈ ਗੁਰਦਾਸ ਜੀ ਨੇ, ਸਭ ਤੋਂ ਪਹਿਲਾਂ ਇਹ ਲਿਖਿਆ ਸਨਮੁਖ ਭਾਈ ਤੀਰਥਾ ਸੱਭਰਵਾਲ ਸਭੇ ਸਿਰਦਾਰਾ। ਸਤਿਗੁਰੂ ਕਿਰਪਾ ਕਰਨ, ਸਤਿਗੁਰੂ ਬਖਸ਼ਿਸ਼ ਕਰਨ। ਗੁਰਮੁਖ ਸਮਾਂ ਹੋ ਚੁੱਕਿਆ।